ਆਏ ਹਾਏ ਹਾਏ ਬਈ, ਆਹ ਤਾਂ ਕੋਟ ਪੈਂਟ ਦੇਖ ਕੇ ਭੁੱਖ ਦੂਰ ਹੁੰਦੀ ਆ। ਆਹ ਦੇਖੋ, ਮੈਂ ਕਿਹਾ ਲੱਗਦਾ ਕਿ ਨਹੀਂ ਲੱਗਦਾ ਪੂਰਾ ਸ਼ਾਹਰੁਖ ਖਾਨ? ਆਹ ਲੱਗਦਾ ਸਲਮਾਨ ਖਾਨ, ਆਹ ਲੱਗਦਾ ਬੱਬੂ ਮਾਨ, ਕਰਨ ਔਜਲਾ। ਬਾਜ਼ਾਰ ਦੇ ਵਿੱਚ ਆਹ ਦੋ ਪੀਸ ਕੋਟ ਪੈਂਟ ਮਿਲਦਾ ਦਸ ਹਜ਼ਾਰ ਰੁਪਏ ਦਾ, ਅਸੀਂ ਤੁਹਾਨੂੰ ਦੇ ਦੇਣਾ ਉਨੱਤੀ ਸੌ ਪਚਾਨਵੇਂ ਚ ਸਿਲਾਈ ਕਰਕੇ। ਆਹ ਵੀ ਲੈ ਜਾਓ ਬਾਈ, ਬਾਰਾਂ ਬਾਰਾਂ ਪੰਦਰਾਂ ਪੰਦਰਾਂ ਹਜ਼ਾਰ ਵਾਲੇ ਬਾਈ, ਸੈਂਤੀ ਸੌ ਸੱਠ ਜਿਹੜੇ ਸਿਲਾਈ ਕਰਕੇ। ਆਹ ਜਿਹੜੇ ਤੁਸੀਂ ਲੈਂਦੇ ਹੋ ਵੀਹ ਹਜ਼ਾਰ ਰੁਪਏ ਦਾ, ਬਾਈ ਹਜ਼ਾਰ ਰੁਪਏ ਦਾ ਲੈ ਜਾਓ, ਟਕਸੀਡੋ ਬਣਾ ਕੇ ਦਵਾਂਗੇ ਪੰਤਾਲੀ ਸੌ, ਪੰਜ ਹਜ਼ਾਰ ਚ। ਤੀਹ ਤੀਹ ਹਜ਼ਾਰ ਰੁਪਇਆ ਵੱਡਾ ਸ਼ੋਰੂਮ ਵਾਲੇ ਤੁਹਾਡੇ ਤੋਂ ਪੈਸੇ ਲੈਣ ਦੇ ਆ, ਸਾਡਾ ਰੇਟ ਪੰਜ ਹਜ਼ਾਰ, ਪਚਵੰਜਾ ਸੌ, ਛੇ ਹਜ਼ਾਰ। ਸ਼ੇਰਵਾਨੀਆਂ ਇਹਦਾ ਭਾਈ ਖੰਡ ਦੇ ਭਾਅ ਲੈ ਜਾਓ, ਖੰਡ ਦੇ ਭਾਅ, ਕੋਈ ਪੰਦਰਾਂ ਹਜ਼ਾਰ ਨਹੀਂ, ਕੋਈ ਸੋਲਾਂ ਹਜ਼ਾਰ ਨਹੀਂ। ਬਾਜ਼ਾਰ ਦਾ ਕਿਰਾਇਆ ਪਤਾ ਕਿੰਨਾ? ਦਸ ਹਜ਼ਾਰ ਇਹਦਾ, ਦਸ ਹਜ਼ਾਰ ਕਿਰਾਇਆ। ਸਾਡੇ ਕੋਲ ਪੈਂਹਠ ਸੌ ਰੁਪਏ ਚ ਅਸੀਂ ਤੁਹਾਨੂੰ ਸਿਲਾਈ ਕਰਕੇ ਸ਼ੇਰਵਾਨੀ ਤਿਆਰ।
ਜੀ, ਇਹ ਬਾਲੀਵੁੱਡ ਸਟਾਈਲ ਟਕਸੀਡੋ ਹੈ, ਨਾਲ ਬੋ ਲੱਗੀ ਆ, ਥ੍ਰੀ ਪੀਸ ਬਾਸਕਟ ਬਣੀ ਆ, ਤਿਆਰ ਕਰਕੇ, ਸਟਿਚਿੰਗ ਕਰਕੇ। ਇਹ ਪੱਚੀ ਤੀਹ ਹਜ਼ਾਰ ਨਹੀਂ, ਛੇ ਹਜ਼ਾਰ ਰੁਪਏ 'ਚ ਤਿਆਰ ਕਰਕੇ ਦੇ ਦਾਂਗੇ ਜੀ। ਭਾਜੀ, ਆ ਟਕਸੀਡੋ ਦੋ ਪੀਸ ਪੰਜ ਹਜ਼ਾਰ 'ਚ ਤਿਆਰ ਕਰਕੇ ਦੇ ਦਾਂਗੇ, ਪੰਜ ਹਜ਼ਾਰ ਰੁਪਏ 'ਚ।
ਆਏ ਹਾਏ ਹਾਏ ਬਈ, ਆਹ ਤਾਂ ਕੋਟ ਪੈਂਟ ਦੇਖ ਕੇ ਭੁੱਖ ਦੂਰ ਹੁੰਦੀ ਆ। ਆਹ ਦੇਖੋ, ਮੈਂ ਕਿਹਾ ਲੱਗਦਾ ਕਿ ਨਹੀਂ ਲੱਗਦਾ ਪੂਰਾ ਸ਼ਾਹਰੁਖ ਖਾਨ? ਆਹ ਲੱਗਦਾ ਸਲਮਾਨ ਖਾਨ, ਆਹ ਲੱਗਦਾ ਬੱਬੂ ਮਾਨ, ਕਰਨ ਔਜਲਾ। ਬਾਜ਼ਾਰ ਦੇ ਵਿੱਚ ਆਹ ਦੋ ਪੀਸ ਕੋਟ ਪੈਂਟ ਮਿਲਦਾ ਦਸ ਹਜ਼ਾਰ ਰੁਪਏ ਦਾ, ਅਸੀਂ ਤੁਹਾਨੂੰ ਦੇ ਦੇਣਾ ਉਨੱਤੀ ਸੌ ਪਚਾਨਵੇਂ ਚ ਸਿਲਾਈ ਕਰਕੇ। ਆਹ ਵੀ ਲੈ ਜਾਓ ਬਾਈ, ਬਾਰਾਂ ਬਾਰਾਂ ਪੰਦਰਾਂ ਪੰਦਰਾਂ ਹਜ਼ਾਰ ਵਾਲੇ ਬਾਈ, ਸੈਂਤੀ ਸੌ ਸੱਠ ਜਿਹੜੇ ਸਿਲਾਈ ਕਰਕੇ। ਆਹ ਜਿਹੜੇ ਤੁਸੀਂ ਲੈਂਦੇ ਹੋ ਵੀਹ ਹਜ਼ਾਰ ਰੁਪਏ ਦਾ, ਬਾਈ ਹਜ਼ਾਰ ਰੁਪਏ ਦਾ ਲੈ ਜਾਓ, ਟਕਸੀਡੋ ਬਣਾ ਕੇ ਦਵਾਂਗੇ ਪੰਤਾਲੀ ਸੌ, ਪੰਜ ਹਜ਼ਾਰ ਚ। ਆਹ ਇਹ ਤਾਂ ਮੈਂ ਕਹਿੰਦਾ ਭੁੱਖ ਲੈ ਜੂ ਤੁਹਾਡੀ। ਆਹ ਜਦੋਂ ਕੋਟ ਪੈਂਟ ਤੁਸੀਂ ਬਾਜ਼ਾਰ 'ਚ ਲੈਣ ਜਾਂਦੇ ਹੋ ਤਾਂ ਤੁਹਾਡੀ ਜੇਬਾਂ ਤੇ ਪੈਂਦਾ ਡਾਕਾ। ਤੀਹ ਤੀਹ ਹਜ਼ਾਰ ਰੁਪਇਆ ਵੱਡਾ ਸ਼ੋਰੂਮ ਵਾਲੇ ਤੁਹਾਡੇ ਤੋਂ ਪੈਸੇ ਲੈਣ ਦੇ ਆ, ਸਾਡਾ ਰੇਟ ਪੰਜ ਹਜ਼ਾਰ, ਪਚਵੰਜਾ ਸੌ, ਛੇ ਹਜ਼ਾਰ। ਇੰਨੀ ਕੁ ਕੀਮਤ ਦੇ ਵਿੱਚ ਤੁਹਾਨੂੰ ਇਦਾਂ ਦੇ ਡਿਜ਼ਾਈਨਰ ਕੋਟ ਪੈਂਟ ਵੀ ਤਿਆਰ ਕਰਕੇ ਆਪਾਂ ਦੇ ਦੇਣੇ ਆ। ਸ਼ੇਰਵਾਨੀਆਂ ਇਹਦਾ ਭਾਈ ਖੰਡ ਦੇ ਭਾਅ ਲੈ ਜਾਓ, ਖੰਡ ਦੇ ਭਾਅ, ਕੋਈ ਪੰਦਰਾਂ ਹਜ਼ਾਰ ਨਹੀਂ, ਕੋਈ ਸੋਲਾਂ ਹਜ਼ਾਰ ਨਹੀਂ। ਬਾਜ਼ਾਰ ਦਾ ਕਿਰਾਇਆ ਪਤਾ ਕਿੰਨਾ? ਦਸ ਹਜ਼ਾਰ ਇਹਦਾ, ਦਸ ਹਜ਼ਾਰ ਕਿਰਾਇਆ। ਸਾਡੇ ਕੋਲ ਪੈਂਹਠ ਸੌ ਰੁਪਏ ਚ ਅਸੀਂ ਤੁਹਾਨੂੰ ਸਿਲਾਈ ਕਰਕੇ ਸ਼ੇਰਵਾਨੀ ਤਿਆਰ। ਜਿਹੜੇ ਤਿੰਨ ਤਿੰਨ ਹਜ਼ਾਰ ਦੇ ਕੁੜਤੇ ਪਜਾਮੇ ਆ, ਚਾਹੇ ਰੰਗ ਲੈ ਲਓ, ਚਾਹੇ ਵਾਈਟ ਕਲਰ, ਜਿਹੜਾ ਮਰਜ਼ੀ ਲੈ ਲਓ, ਤਿੰਨ ਤਿੰਨ ਹਜ਼ਾਰ ਵਾਲੇ ਕੁੜਤੇ ਪਜਾਮੇ ਵੀ ਸਾਡੇ ਕੋਲ ਸੱਤ ਸੌ ਰੁਪਏ ਦੇ ਵਿੱਚ ਤੁਸੀਂ ਲੈ ਜਾਓ। ਰੰਗ ਚੈੱਕ ਕਰੋ ਬਾਈ ਜੀ, ਕੁਆਲਿਟੀ ਦਿਖਾਓ, ਖੁਸ਼ ਕਰੋ ਖੁਸ਼ ਲੋਕਾਂ ਨੂੰ।
ਦੇਖੋ ਜੀ, ਖੁਸ਼ ਪੂਰੇ ਕਰ ਦਾਂਗੇ। ਚੈੱਕ ਕਰੋ ਜੀ, ਤਿੰਨ ਸੌ ਪੰਦਰਾਂ ਰੁਪਏ ਮੀਟਰ, ਉਨੱਤੀ ਸੌ ਪਚਾਨਵੇਂ, ਸੈਂਤੀ ਸੌ ਸੱਠ ਚ ਰੰਗ ਚੈੱਕ ਕਰੋ ਜੀ, ਤੁਹਾਡੇ ਮਨਪਸੰਦ ਦੇ ਇੱਕ ਦੋ ਤਿੰਨ ਲਾਈਨਾਂ ਲਾਤੀਆਂ, ਜਿਹੜਾ ਮਰਜ਼ੀ ਰੰਗ ਲੈ ਜਾਓ। ਕੁਆਲਿਟੀ, ਕੱਪੜੇ ਦੀ ਕੁਆਲਿਟੀ ਚੈੱਕ ਕਰਾ ਦਿੰਨੇ ਆ ਜੀ, ਪਟਾਕੇ ਮਾਰਦੀ ਕੁਆਲਿਟੀ ਆ। ਆਹ ਚੱਕੋ, ਆ ਚੱਕੋ ਜੀ ਕੁਆਲਿਟੀ, ਤਿੰਨ ਸੌ ਪੰਦਰਾਂ ਰੁਪਏ ਮੀਟਰ ਕੱਪੜਾ, ਉਨੱਤੀ ਸੌ ਪਚਾਨਵੇਂ ਦੋ ਪੀਸ, ਸੈਂਤੀ ਸੌ ਸੱਠ ਤਿੰਨ ਪੀਸ। ਉਸ ਤੋਂ ਬਾਅਦ ਭਾਜੀ ਕਹਿੰਦੇ ਬਾਜ਼ਾਰ 'ਚ ਪੱਚੀ ਪੱਚੀ ਤੀਹ ਤੀਹ ਹਜ਼ਾਰ ਵਾਲੇ ਕੋਈ ਇਟਾਲੀਅਨ, ਕੋਈ ਰਸ਼ੀਅਨ, ਕੋਈ ਅਮਰੀਕਨ ਨਾ ਲੈ ਕੇ।
ਲੋਕਾਂ ਦੀਆਂ ਜੇਬਾਂ ਦੇ ਮਾਰਦੇ ਡਾਕਾ, ਉਹ ਮਾਤੂ ਸ਼੍ਰੀ ਦਸਤਾਰ ਨੇ ਕਰਤਾ ਬੰਦ। ਆ ਪੰਜ ਹਜ਼ਾਰ।
ਬਾਈ ਜੀ ਆਹ ਆਹ ਇਦਾਂ ਦੀਆਂ ਚੀਜ਼ਾਂ ਦੱਸੋ ਬਾਈ ਜੀ, ਇਦਾਂ ਦੀਆਂ ਚੀਜ਼ਾਂ, ਆਹ ਚੀਜ਼ਾਂ ਭੁੱਖ ਲੈਂਦੀ। ਮੁੰਡੇ ਕਹਿੰਦੇ ਬਈ ਅਸੀਂ ਤਾਂ ਇਦਾਂ ਦੀਆਂ ਚੀਜ਼ਾਂ ਪਾਉਣੀਆਂ, ਇਹ ਚ ਰੰਗ ਰੁੰਗ ਹੈਗੇ ਹੋਰ?
ਦੇਖੋ ਜੀ, ਇਹ ਬਾਲੀਵੁੱਡ ਸਟਾਈਲ ਟਕਸੀਡੋ ਹੈ, ਨਾਲ ਬੋ ਲੱਗੀ ਆ, ਥ੍ਰੀ ਪੀਸ ਬਾਸਕਟ ਬਣੀ ਆ, ਤਿਆਰ ਕਰਕੇ ਸਟਿਚਿੰਗ ਕਰਕੇ। ਇਹ ਪੱਚੀ ਤੀਹ ਹਜ਼ਾਰ ਨਹੀਂ, ਛੇ ਹਜ਼ਾਰ ਰੁਪਏ 'ਚ ਤਿਆਰ ਕਰਕੇ ਦੇ ਦਾਂਗੇ ਜੀ।
ਬਾਈ ਜੀ ਗੱਲ ਇੱਥੇ ਨਹੀਂ ਮੁੱਕਣੀ। ਆਹ ਦੇਖੋ ਦਾ ਮੁੰਡਾ ਕਿੰਨਾ ਸੋਹਣਾ ਲੱਗਦਾ, ਨਜ਼ਰ ਨਾ ਲਾ ਜੇ, ਕਾਲਾ ਟਿੱਕਾ ਜ਼ਰੂਰ ਲਾ ਦਿਓ ਇਹਦੇ।
ਮੈਂ ਕਹਿੰਦਾ ਭਾਜੀ, ਆ ਟਕਸੀਡੋ ਟੂ ਪੀਸ ਪੰਜ ਹਜ਼ਾਰ 'ਚ ਤਿਆਰ ਕਰਕੇ ਦੇ ਦਾਂਗੇ, ਪੰਜ ਹਜ਼ਾਰ ਰੁਪਏ 'ਚ।
ਸੋ ਮੈਨੂੰ ਦੱਸੋ ਬਲੇਜ਼ਰਾਂ ਦੇ ਵਿੱਚ ਕਿੰਨੀ ਕੁ ਰੇਂਜ ਆ, ਕੀ ਰੇਟ ਚੱਲਦੇ ਆ, ਕਿੱਦਾਂ ਫਾਇਦਾ, ਇਹ ਚ ਵੀ ਦੱਸ ਦਿਓ ਨਾ।
ਦੇਖੋ ਜੀ, ਰੈਡੀਮੇਡ ਬਲੇਜ਼ਰ ਲੈਣ ਚਲੇ ਜਾਓ, ਪੰਜ ਛੇ ਹਜ਼ਾਰ ਤੋਂ ਘੱਟ ਨਹੀਂ ਆਂਦਾ। ਇਹ ਬਲੇਜ਼ਰ ਅਸੀਂ ਤਿਆਰ ਕਰਕੇ ਵਿਦ ਸਟਿਚਿੰਗ ਪਿਓਰ ਟਵੀਡ ਦੇ ਮੋਟੇ ਭਲਾ ਦੀ ਪੈਂਦੀ ਬਰਫ਼ 'ਚ ਲੈ ਚੱਲਿਓ, ਇਹ ਠੰਡ ਨਹੀਂ ਲੱਗਣ ਦਿੰਦੇ। ਇਹ ਵੀ ਤਿੰਨ ਹਜ਼ਾਰ ਪੈਂਤੀ ਸੌ 'ਚ ਤਿਆਰ ਕਰਕੇ ਦੇ ਦਾਂਗੇ।
ਬਾਈ ਜੀ ਤੁਸੀਂ ਕਹਿੰਦੇ ਹੋ ਪੰਦਰਾਂ ਪੰਦਰਾਂ ਹਜ਼ਾਰ ਦੀਆਂ ਸ਼ੇਰਵਾਨੀਆਂ ਪੈਂਹਠ ਸੌ ਚ ਸਿਲਾਈ ਕਰਕੇ, ਰੰਗ ਦਿਖਾਓ ਇਹ ਚ, ਡਿਜ਼ਾਈਨ ਦਿਖਾਓ ਇਹ ਚ।
ਭਾਜੀ ਜ਼ਮਾਨੇ ਬਦਲਤੇ ਮਾਤੂ ਸ਼੍ਰੀ ਨੇ। ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਕੱਲਾ ਰੈਂਟ ਲੈਂਦੇ ਸੀ, ਆ ਨਵਾਂ ਜ਼ਮਾਨਾ ਲੈ ਕੇ ਆ ਗਿਆ ਮਾਤੂ ਸ਼੍ਰੀ ਦਸਤਾਰ। ਸ਼ੇਰਵਾਨੀ ਤਿਆਰ ਕਰਕੇ ਸਟਿਚ ਕਰਕੇ ਤੁਹਾਡੇ ਨਾਪ ਦੀ, ਤੁਹਾਡੇ ਪਸੰਦ ਦਾ ਡਿਜ਼ਾਈਨ ਛੇ ਹਜ਼ਾਰ ਪੈਂਹਠ ਸੌ ਰੁਪਏ ਦੇ ਵਿੱਚ ਲੈ ਜਾਓ ਸਟਿਚ ਕਰਕੇ। ਡਿਜ਼ਾਈਨ ਇੱਕ ਤੋਂ ਇੱਕ ਹੈ ਜੀ, ਚੈੱਕ ਕਰ ਲਓ, ਵਰਕ ਇੱਕ ਤੋਂ ਇੱਕ ਹੈ, ਜਿੱਦਾਂ ਦੀ ਮਰਜ਼ੀ ਸਟਾਈਲਿਸ਼ ਚੀਜ਼ ਲੈ ਲਓ। ਮਾਤੂ ਸ਼੍ਰੀ ਦਸਤਾਰ ਤੇ ਆ ਜਾਓ ਭਾਜੀ, ਲੁੱਟ ਬੰਦ ਕਰਤੀ ਮਾਤੂ ਸ਼੍ਰੀ ਨੇ, ਫਾਇਦੇ ਕਰਤੇ ਤੁਹਾਡੇ ਸ਼ੁਰੂ।
ਦੇਖੋ ਜੀ ਚਾਹੇ ਤੁਸੀਂ ਮਾਝੇ ਤੋਂ, ਮਾਲਵੇ ਤੋਂ, ਦੁਆਬੇ ਤੋਂ, ਕਹਿੰਦੇ ਕੁੜਤਾ ਪਜਾਮਾ ਪਾਉਣਾ ਟੌਪ ਦਾ, ਸ਼ਕੀਨੀ ਲਾਉਣੀ ਠੋਕ ਕੇ। ਜਿਹੜਾ ਬਾਜ਼ਾਰ 'ਚ ਤਿੰਨ ਤਿੰਨ ਹਜ਼ਾਰ ਦਾ ਕੱਪੜਾ ਕੁੜਤੇ ਪਜਾਮੇ ਦਾ ਸਿੰਗਰਾਂ ਦੇ ਨਾਂ ਲੈ ਕੇ ਤੁਹਾਨੂੰ ਵੇਚੇ ਜਾਂਦੇ ਆ, ਇੱਥੇ ਜਿਹੜਾ ਸੱਤ ਸੌ ਰੁਪਏ ਦੇ ਵਿੱਚ ਵਾਈਟ ਰੰਗ ਕੋਟਨ ਲੈ ਜਾਓ, ਗੀਜ਼ਾ ਕੋਟਨ ਲੈ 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 ਜਾਓ। ਦੇਖੋ ਕਿੰਨੇ ਤਰ੍ਹਾਂ ਦਾ ਕੱਪੜਾ।
ਭਾਜੀ ਸਾਰੀਆਂ ਕੁਆਲਟੀਆਂ, paper cotton, Giza cotton, linen, matty black ਦੇ ਵਿੱਚ ਭਾਜੀ ਸਾਡੇ ਕੋਲ ਵੀਹ ਤੋਂ ਪੱਚੀ ਤਰ੍ਹਾਂ ਦੀਆਂ, ਵਾਈਟ ਦੇ ਵਿੱਚ ਚਾਲੀ ਤੋਂ ਪੰਤਾਲੀ ਤਰ੍ਹਾਂ ਦੀਆਂ, ਰੰਗ ਬਜ਼ੁਰਗਾਂ ਦੇ ਵਾਸਤੇ ਵੀ
ਆਹ ਦੇਖੋ ਜੀ, ਆਹ ਦੇਖੋ ਖੱਦਰ ਦੇ ਕੁੜਤੇ ਪਜਾਮੇ ਵੀ ਆ ਗਏ ਵੀ, ਖੱਦਰ ਦੇ ਕੁੜਤੇ ਪਜਾਮੇ ਵੀ ਆ ਗਏ ਸਾਡੇ ਕੋਲ। ਗਰਮੀਆਂ ਸ਼ੁਰੂ ਹੋਣ ਤੋਂ ਪਹਿਲਾਂ ਹੀ ਕਰਤਾ ਧਮਾਕਾ। ਆਹ ਦੇਖੋ ਕਲਰਫੁੱਲ, ਤੁਸੀਂ ਮੈਚਿੰਗ ਕਰਕੇ ਬਣਾ ਲਓ, ਤੁਸੀਂ ਕੰਟਰਾਸਟ ਕਰਕੇ ਬਣਾ ਲਓ। ਮਹਾਰਾਜ ਕੁੜਤੇ ਪਜਾਮੇ ਦੇ ਵਿੱਚ ਜਿੱਦਾਂ ਕਿ ਨਾ ਧਮਾਕੇ ਕਰਤੇ ਧਮਾਕੇ ਅਸੀਂ।
ਭਾਜੀ, ਧਮਾਕੇ ਫੁੱਲ ਚ ਰੰਗ ਕੋਈ ਛੋੜ ਨਹੀਂ, ਲਾਈਟ ਤੋਂ ਲਾਈਟ, ਡਾਰਕ ਦਾ। ਹੁਣ ਗੱਲ ਕਰ ਲਈਏ ਸ਼ਰਟਾਂ ਦੀ। ਸ਼ਰਟਾਂ ਸੈਲਫ ਦੀ ਚੈੱਕ ਕਰ ਲਓ ਜੀ, ਵਾਈਟ ਦੇ ਵਿੱਚ ਹੀ ਸੈਲਫ ਕਿੰਨੇ ਸ਼ਾਨਦਾਰ ਬਣੇ ਹੋਏ ਆ। ਦੇਖੋ ਜੀ, ਕੁਆਲਿਟੀ ਬੈਸਟ ਤੇ ਰੇਟ ਘੱਟ, ਪੰਜ ਛੇ ਸੌ ਰੁਪਏ ਦੇ ਵਿੱਚ ਵਾਈਟ ਸ਼ਰਟ ਤਿਆਰ ਕਰਕੇ ਦੇ ਦਿੰਦੇ ਆ ਜੀ ਅਸੀਂ।
ਇਹ ਜਿਹੜੀ ਛੇ ਸੌ ਦੀ ਸ਼ਰਟ ਦੇਣੀ ਆ ਨਾ, ਆਹ ਤੁਸੀਂ ਚੈੱਕ ਕਰੋ, ਡਿਜ਼ਾਈਨ ਚੈੱਕ ਕਰੋ ਨੇੜੇ ਕੈਮਰਾ ਕਰਕੇ। ਇਹ ਸ਼ਰਟਾਂ ਪੱਚੀ ਪੱਚੀ ਸੌ, ਤਿੰਨ ਤਿੰਨ ਹਜ਼ਾਰ ਵਾਲੀਆਂ, ਜਿਹੜਾ ਅਸੀਂ ਬਹੁਤ ਰੇਟ ਘੱਟ ਕਰਤਾ। ਤੁਸੀਂ ਬੈਂਕ 'ਚ ਲੱਗੇ ਹੋ, ਤੁਸੀਂ ਆਫਿਸ 'ਚ ਲੱਗੇ ਹੋ, ਤੁਸੀਂ ਡੇਲੀ ਵੇਅਰ ਪਾਉਣਾ ਆ, ਤੁਸੀਂ ਵਿਆਹਾਂ ਦੇ ਪਾਉਣਾ, ਤੁਸੀਂ ਜੀਨ ਦੀਆਂ ਪੈਂਟਾਂ ਦੇ ਨਾਲ ਚੈੱਕ ਵਾਲੀਆਂ ਸ਼ਰਟਾਂ ਲੈਣੀਆਂ, ਟੌਰ ਕੱਢਾਂਗੇ ਪੂਰੀ, ਗਾਰੰਟੀ ਇਸ ਚੀਜ਼ ਦੀ, ਜਿਹੜੀ ਸਾਡੀ ਸਟਿਚਿੰਗ ਹੈ ਨਾ ਉਹ ਨੰਬਰ ਇੱਕ। ਚਾਹੇ ਤੁਸੀਂ ਵੱਡੇ ਚੈੱਕ ਲੈ ਜਾਓ, ਛੋਟੇ ਚੈੱਕ ਲੈ ਜਾਓ, ਲਾਈਨਿੰਗ ਲੈ ਜਾਓ, ਪ੍ਰਿੰਟਿੰਗ ਲੈ ਜਾਓ, ਡਾਰਕ ਲੈ ਜਾਓ, ਲਾਈਟ ਲੈ ਜਾਓ, ਜਿੱਦਾਂ ਦੀ ਮਰਜ਼ੀ ਪਸੰਦ ਆ ਸਾਡੇ ਕੋਲ ਆ ਕੇ ਲੈ ਜਾਓ।
ਬਿਲਕੁਲ ਭਾਜੀ ਭਾਜੀ ਬਾਘੇ ਪੁਰਾਣੇ ਆਉਣ ਦਾ ਫਾਇਦਾ ਕੀ ਹੈ? ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਾਸਕਟਾਂ, ਬਲੇਜ਼ਰਾਂ ਤੇ ਨਾਲ ਲੇਡੀ ਸੂਟ ਵੀ, ਭੈਣਾਂ ਤੇ ਲੇਡੀ ਸੂਟ, ਲਹਿੰਗੇ, ਸ਼ਰਾਰੇ, ਗਰਾਰੇ, ਸਾਰਾ ਕੁਛ ਹੀ ਇੱਕ ਛੱਤ ਹੇਠਾਂ ਦੇਣਾ ਬਾਘੇ ਪੁਰਾਣੇ।
ਦੇਖੋ ਜੀ, ਜਿਹੜੇ ਸਾਡੇ ਸਰਦਾਰ ਭਰਾ ਆ, ਜਿਹੜੇ ਸਾਡੇ ਪੱਗਾਂ ਬੰਨਣ ਦੇ ਸ਼ੌਕੀਨ ਆ, ਜਿਹੜੇ ਰੂਬੀਆ ਫੁੱਲ ਵੈਲ ਦਾ ਕੱਪੜਾ ਬੰਨ੍ਹਦੇ ਸਿਰ ਤੇ, ਉਹਨਾਂ ਲਈ ਵੀ ਖੁਸ਼ਖਬਰੀ। ਸਾਡੇ ਕੋਲ ਬਹੁਤ ਵੱਡਾ ਬ੍ਰਾਂਡ ਆ ਪੱਗਾਂ ਦਾ, Matushree Dastar, ਜਿਹਦੇ ਵਿੱਚ ਪੰਜ ਸੌ ਪੰਜਾਹ ਤੋਂ ਵੱਧ ਰੰਗ ਆ। ਰੰਗਾਂ ਦੀ ਪੂਰੀ ਗਾਰੰਟੀ ਆ, ਰੰਗ ਫੇਟ ਹੋ ਜਾਵੇ, ਡੱਬ ਹੋ ਜਾਵੇ, ਤਿੰਨ ਮਹੀਨੇ ਦੇ ਅੰਦਰ ਬਦਲ ਕੇ ਨਵਾਂ ਲੈ ਜਾਓ। ਲਾਈਨਿੰਗ ਦਾ ਕੱਪੜਾ ਤੁਸੀਂ ਸੂਟਾਂ ਥੱਲੇ ਲਾਉਣ ਲਈ ਲੈਣਾ, ਚਾਲੀ ਰੁਪਏ ਮੀਟਰ ਤੋਂ ਬੀਬੀਆਂ ਲਈ ਕੱਪੜਾ ਸ਼ੁਰੂ। ਟਾਈਆਂ ਦੇ ਵਿੱਚ ਬਹੁਤ ਸੋਹਣੇ ਸੋਹਣੇ ਡਿਜ਼ਾਈਨ। ਹੁਣ ਤੁਸੀਂ ਆ ਜਾਓ, ਤੁਹਾਡੀ ਵੇਟ ਕਰਦੇ ਆ। ਬਾਘੇ ਪੁਰਾਣੇ ਆਉਣਾ, ਮੋਗਾ ਰੋਡ ਤੇ ਆਉਣਾ, ਨੰਬਰ ਸਕਰੀਨ ਤੇ ਆ, ਬੈਲ ਮਾਰੋ ਜੇ ਤੁਸੀਂ ਕੋਈ ਗੱਲ ਕਰਨੀ ਹੈ। ਛੇਤੀ ਪਹੁੰਚੋ, ਵੱਡੇ ਫਾਇਦੇ ਕਰਾਂਗੇ। ਕੈਮਰਾਮੈਨ ਓਮ ਸਿੰਘ ਜੀ ਨਾਲ ਹਰਦੀਪ ਸਿੰਘ ਤੱਗੜ, Saanjh Tv, Baghapurana.